ਬਾਈ ਕਹਿੰਦਾ ਦੇਣ ਲੈਣ ਵਾਲੀ ਕਰਨਾ ਕੰਮ, ਕੋਈ ਵੱਧ ਨਹੀਂ ਕਹਿਣਾ ਤੇ ਨਾ ਹੀ ਘਟਣਾ ਕਹਿੰਦਾ ਬਾਹਲਾ, ਠੀਕ ਹੈ ਨਾ। ਉਹ ਤੁਸੀਂ ਚੈੱਕ ਕਰ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਗਾਂ ਵਿਕਾਊ ਆ ਜੀ, ਹਾਲੇ 2 ਮਹੀਨੇ ਬਾਕੀ ਆ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਮੱਖਣ ਸਿੰਘ।
ਪਿੰਡ?
ਬਖਤਗੜ੍ਹ।
ਜ਼ਿਲ੍ਹਾ?
ਬਰਨਾਲਾ।
ਹਾਂਜੀ ਵੀ ਗਾਂ ਦੱਸੋ ਜੀ, ਕਿਹੜੇ ਸੂਏ ਸੂਣੀ ਹੈ?
ਇਹ ਦੂਜੇ ਸੂਏ ਸੂਗੀ।
ਹਾਂਜੀ।
ਤੇ ਦੋ ਮਹੀਨੇ ਰਹਿੰਦੇ ਸੂਣ ਦੇ।
ਪੂਰੇ 2 ਮਹੀਨੇ ਰਹਿ ਗਏ?
ਪੂਰੇ 2 ਮਹੀਨੇ।
ਲਿਖਿਆ ਵਾ ਆਪਣੇ ਘਰੇ?
ਹਾਂ, ਘਰੇ ਲਿਖਿਆ ਵਾ।
ਠੀਕ ਆ।
ਬਕਾਇਆ।
ਤੇ ਪਿਛਲੇ ਸੂਏ ਬਾਈ ਦੁੱਧ?
ਇਹ ਸੀਗੇ 12 ਲੀਟਰ ਤਿਆਰ ਸੀ ਦੁੱਧ।
ਪਹਿਲੇ ਸੂਏ ਲੈਂਦੀ ਸੀ ਆਪਾਂ?
ਪਹਿਲੇ ਸੂਏ ਸੀ।
ਪਹਿਲੇ ਸੂਏ ਘਰ ਦੀ ਵੈੜ ਆ?
ਹਾਂ।
ਠੀਕ ਆ। ਤੇ 12 ਲੀਟਰ ਦੁੱਧ ਆ ਪਿਛਲੇ ਸੂਏ, 2 ਮਹੀਨੇ ਹੁਣ ਜਮਾ ਸਹੀ।
13-14 ਲੀਟਰ ਦੀ ਦੇਣ ਦੀ ਸੰਭਾਵਨਾ ਹੈਗੀ ਆ, ਵਧੂਗੀ ਅੱਗੇ।
ਠੀਕ ਆ। ਪਿਛਲੇ ਸੂਏ 12 ਲੀਟਰ ਸੀ?
ਹਾਂ, ਪੂਰਾ 12 ਚ ਹੋਇਆ।
ਪੂਰਾ 12 ਸੀ। ਲੋ ਭਰਾ ਚੈੱਕ ਕਰ ਸਕਦੇ ਹੋ, ਥਣ ਥੁਣ ਕਰਮਾਂ ਵਾਲੀ ਦਾ, ਢਿੱਲਾਂ ਢੁੱਲਾਂ ਦੇਖ ਸਕਦੇ ਹੋ ਬਹੁਤ ਜ਼ਿਆਦਾ, ਹਲੇ 2 ਮਹੀਨੇ ਪਏ ਆ, ਠੀਕ ਹੈ ਨਾ। ਜ਼ਿਮੀਂਦਾਰ ਭਰਾ, ਕੋਈ ਵਪਾਰ ਦਾ ਕੰਮ ਨਹੀਂ, ਠੀਕ ਹੈ ਜੀ। ਘਰੇਲੂ ਗਾਂ। ਤੋਰ ਦੋ ਭਰਾ। ਲੋ ਜੀ, ਰੇਟ ਬਾਈ ਕਹਿੰਦਾ ਬਸ ਖਿੱਚ ਕੇ ਦੱਸਾਂਗੇ ਤੁਹਾਨੂੰ ਜਮਾ ਤੋਰ ਤਾਰ ਕੇ ਦਿਖਾ ਕੇ, ਠੀਕ ਹੈ ਨਾ। ਬਾਈ ਕਹਿੰਦਾ ਦੇਣ ਲੈਣ ਵਾਲੀ ਕਰਨਾ ਕੰਮ, ਕੋਈ ਵੱਧ ਨਹੀਂ ਕਹਿਣਾ ਤੇ ਨਾ ਹੀ ਘਟਣਾ ਕਹਿੰਦਾ ਬਾਹਲਾ, ਠੀਕ ਹੈ ਨਾ। ਉਹ ਤੁਸੀਂ ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੋਸੀ ਆ, ਘਰੇਲੂ ਵਹਿੜ ਆ ਤੇ ਲੇਵੇ ਦਾ ਅੰਦਾਜ਼ਾ ਲਾ ਸਕਦੇ ਹੋ। ਥਣ ਥੁਣ ਚਾਰ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਠੀਕ ਹੈ ਜੀ। ਕੱਦ ਬੈੱਡ ਸੁੱਖ ਨਾਲ ਪਲੀ ਵੀ ਆ ਤੇ ਚੈੱਕ ਦੇ ਤਸੱਲੀ ਭਰਾ ਤੁਸੀਂ ਆਪ ਕਰਨੀ ਆ, ਠੀਕ ਹੈ ਨਾ। ਬਾਈ ਨੇ ਆਪਾਂ ਨੂੰ ਦੱਸਤਾ ਤੇ ਹੁਣ ਆਪਾਂ ਪੁੱਛਾਂਗੇ ਬਾਈ ਜੀ ਤੋਂ ਰੇਟ। ਹਾਂਜੀ ਬਾਈ, ਰੇਟ ਜਮਾ ਖਿੱਚ ਕੇ ਹੀ ਦੱਸਿਓ, ਬਸ 100 ਰੁਪਏ ਛੱਡਿਓ ਬਸ।
ਬਸ 35,000 ਰੁਪਏ ਲੈਣਾ।
35,000 ਲੈਣਾ?
ਹਾਂ।
ਬਸ ਠੀਕ ਆ।
ਉਹਨੂੰ ਸੋੜ ਸਮਝ ਲਓ ਤੇ ਉਹ ਸਮਝ ਲਿਓ।
ਹਾਂਜੀ। ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ, ਥਣ ਚਾਰ ਹੀ ਹੈ ਤੇ ਚੈੱਕ ਇਧਰਲੀ ਸਾਈਡ ਵੀ ਚੈੱਕ ਕਰ ਸਕਦੇ ਹੋ। ਹਲੇ ਪਏ ਆ ਟਾਈਮ 2 ਮਹੀਨੇ।
ਘਰੇ ਲਿਖਿਆ ਵਾ ਪੱਕਾ।
ਹਾਂਜੀ।
ਕਾਪੀ ਤੇ ਲਿਖਿਆ ਵਾ ਗਾ।
ਕਾਪੀ ਤੇ ਲਿਖਿਆ ਵਾ ਬਕਾਇਦਾ, ਡੇਟ ਤੁਹਾਨੂੰ ਦੇ ਦੋਗੇ?
ਹੂੰ।
ਠੀਕ ਆ। ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਵੀਡੀਓ ਦੇਖਣ ਲਈ ਤਹਿ ਦਿਲੋਂ ਤੁਹਾਡਾ ਧੰਨਵਾਦ, ਠੀਕ ਹੈ ਜੀ। ਸਬਸਕ੍ਰਾਈਬਰ ਤੇ ਸ਼ੇਅਰ ਜਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.